ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru Da Banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਇੱਕ ਅਨੋਖੀ ਨਗਰੀ ਦੇ ਵਿੱਚ ਜਾਂਦੇ ਹਨ ਤਾਂ ਉੱਥੇ ਕੀ ਚਮਤਕਾਰ ਹੁੰਦਾ ਹੈ, ਕੀ ਕੌਤਕ ਵਰਤਾਉਂਦੇ ਹਨ। ਆਓ ਇਸ ਬਾਰੇ ਆਪਾਂ ਜਾਣਦੇ ਹਾਂ। ਸਾਧ ਸੰਗਤ ਜੀ, ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਜਗਤ ਦਾ ਉਧਾਰ ਕਰਦੇ ਹੋਏ ਭਾਈ ਮਰਦਾਨਾ ਜੀ ਦੇ ਨਾਲ ਇੱਕ ਜੰਗਲ ਦੇ ਵਿੱਚ ਤੁਰੇ ਜਾ ਰਹੇ ਹਨ, ਤਾਂ ਰਾਹ ਦੇ ਵਿੱਚ ਜਦ ਕੋਈ ਪਿੰਡ ਨਹੀਂ ਆਉਂਦਾ, ਕੋਈ ਨਗਰ ਨਾ ਆਇਆ, ਤਾਂ ਭਾਈ ਮਰਦਾਨਾ ਕਹਿਣ ਲੱਗਾ, ਰਸਤੇ ਦੇ ਵਿੱਚ ਕੋਈ ਪਿੰਡ ਆਵੇਗਾ ਜਾਂ ਨਹੀਂ? ਕਾਫੀ ਦਿਨ ਬੀਤ ਗਏ ਹਨ, ਬਿਨਾਂ ਵਜ੍ਹਾ ਤੋਂ ਹੀ ਰਸਤੇ ਦੇ ਵਿੱਚ ਤੁਰੇ ਜਾ ਰਹੇ ਹਾਂ, ਤੁਹਾਡੀ ਮੈਨੂੰ ਕੋਈ ਸਮਝ ਨਹੀਂ ਆਉਂਦੀ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਮਰਦਾਨਿਆ, ਮੈਨੂੰ ਇੰਝ ਜਾਪਦਾ ਹੈ ਜਿਵੇਂ ਤੈਨੂੰ ਭੁੱਖ ਲੱਗੀ ਹੈ, ਜਿਸ ਕਰਕੇ ਤੂੰ ਪਿੰਡ ਪੁੱਛ ਰਿਹਾ ਹੈ। ਤਾਂ ਭਾਈ ਮਰਦਾਨਾ ਕਹਿਣ ਲੱਗਾ ਕਿ ਪਾਤਸ਼ਾਹ ਜੀ, ਭੁੱਖ ਤਾਂ ਬਹੁਤ ਲੱਗੀ ਹੈ, ਪਰ ਤੁਹਾਡੇ ਕੋਲ ਕਿਹੜਾ ਪ੍ਰਸ਼ਾਦਾ ਤਿਆਰ ਪਿਆ ਹੈ ਜਿਹੜਾ ਮੈਨੂੰ ਤੁਸੀਂ ਛਕਾ ਦੇਵੋਗੇ? ਅਤੇ ਕਹਿਣ ਲੱਗਾ, ਇਸੇ ਤਰ੍ਹਾਂ ਮੇਰੀ ਕਿਸੇ ਦਿਨ ਉਜਾੜ ਦੇ ਵਿੱਚ, ਜੰਗਲ ਦੇ ਵਿੱਚ ਹੀ ਮੌਤ ਹੋ ਜਾਣੀ ਹੈ। ਤੁਹਾਨੂੰ ਤਾਂ ਕਿਤੇ ਭੁੱਖ ਤੇ ਲੱਗਦੀ ਨਹੀਂ ਹੈ, ਸਦਾ ਆਨੰਦ ਵਿੱਚ ਹੀ ਰਹਿੰਦੇ ਹੋ, ਪਰ ਮੈਨੂੰ ਭੁੱਖ ਬੜੀ ਸਤਾ ਰਹੀ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗਾ ਕਿ ਮਰਦਾਨਿਆ, ਕਾਹਲਾ ਨਾ ਪੈ, ਜੇਕਰ ਤੁਸੀਂ ਭੁੱਖ ਦੇ ਨਾਲ ਮਰ ਵੀ ਜਾਓਗੇ ਤਾਂ ਅਸੀਂ ਤੁਹਾਨੂੰ ਫਿਰ ਤੋਂ ਜਿੰਦਾ ਕਰ ਲਵਾਂਗੇ, ਤੈਨੂੰ ਅਸੀਂ ਮਰਨ ਨਹੀਂ ਦੇਵਾਂਗੇ, ਤੂੰ ਉਦਾਸ ਨਾ ਹੋ। ਅਤੇ ਹੁਣ ਨਗਰ ਇੱਥੇ ਨੇੜੇ ਹੀ ਆ ਗਿਆ ਹੈ ਅਤੇ ਤੂੰ ਰੱਜ ਕੇ ਪ੍ਰਸ਼ਾਦਾ ਛਕ ਲਵੀਂ। ਇਸ ਤਰ੍ਹਾਂ ਗੱਲਾਂ ਕਰਦਿਆਂ ਕਰਦਿਆਂ ਇੰਨੇ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਅਤੇ ਭਾਈ ਮਰਦਾਨਾ ਜੀ ਇੱਕ ਨਗਰ ਦੇ ਵਿੱਚ ਪਹੁੰਚ ਜਾਂਦੇ ਹਨ। ਉਸ ਨਗਰ ਦੇ ਚਾਰੇ ਪਾਸੇ ਬਾਗ ਲੱਗੇ ਹੋਏ ਹਨ ਅਤੇ ਇਸ ਬਾਗ ਦੇ ਵਿੱਚ ਬਹੁਤ ਸੁੰਦਰ ਸੋਨੇ ਦਾ ਇੱਕ ਮੰਦਰ ਬਣਿਆ ਹੋਇਆ ਸੀ, ਜਿਸ ਵਿੱਚ ਅਨੇਕਾਂ ਪ੍ਰਕਾਰ ਦੇ ਰੰਗੇ ਨਗ ਸੋਭ ਰਹੇ ਸਨ। ਇਸ ਨਗਰ ਦੇ ਬਾਹਰ-ਬਾਹਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣਾ ਆਸਣ ਲਾ ਲਿਆ ਅਤੇ ਮਰਦਾਨੇ ਨੂੰ ਕਹਿਣ ਲੱਗੇ ਕਿ ਜਾ ਮਰਦਾਨਿਆ, ਨਗਰ ਵਿੱਚੋਂ ਪ੍ਰਸ਼ਾਦਾ ਪਾਣੀ ਛਕ ਆ। ਤਾਂ ਮਰਦਾਨਾ ਕਹਿਣ ਲੱਗਾ ਕਿ ਪਾਤਸ਼ਾਹ ਜੀ, ਮੇਰੇ ਕੋਲ ਤਾਂ 1 ਰੁਪਈਆ ਵੀ ਨਹੀਂ ਹੈ, ਮੈਂ ਨਗਰ ਦੇ ਵਿੱਚੋਂ ਜਾ ਕੇ ਕੀ ਛਕ ਕੇ ਆਵਾਂ? ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਮਰਦਾਨਿਆ, ਇਹ ਸਾਰਾ ਨਗਰ ਹੀ ਤੈਨੂੰ ਸਮਰਪਣ ਕੀਤਾ, ਜੋ ਮਰਜ਼ੀ ਛਕ ਆ, ਜਿੱਥੋਂ ਜੀਅ ਕਰਦਾ ਉੱਥੋਂ ਹੀ ਛਕ ਲੈ। ਜੇਕਰ ਤੈਨੂੰ ਕੋਈ ਕੁਝ ਕਹੇਗਾ ਤਾਂ ਤੂੰ ਸਾਡਾ ਨਾਮ ਲੈ ਦੇਵੀਂ। ਗੁਰੂ ਨਾਨਕ ਪਾਤਸ਼ਾਹ ਜੀ ਦੀ ਇਹ ਗੱਲ ਸੁਣ ਕੇ ਭਾਈ ਮਰਦਾਨਾ ਨਗਰ ਵਿੱਚ ਚਲਿਆ ਜਾਂਦਾ ਹੈ।
ਨਗਰ ਦੇ ਵਿੱਚ ਜਾ ਕੇ ਮਰਦਾਨਾ ਇੱਕ ਦੁਕਾਨ ਤੇ ਜਾਂਦਾ ਹੈ ਤਾਂ ਉੱਥੇ ਜਾ ਕੇ ਪੁੱਛਦਾ ਹੈ ਕਿ ਇਸ ਨਗਰ ਦਾ ਅਤੇ ਨਗਰ ਦੇ ਰਾਜੇ ਦਾ ਕੀ ਨਾਮ ਹੈ? ਤਾਂ ਉਹ ਦੁਕਾਨਦਾਰ ਦੱਸਣ ਲੱਗਾ ਕਿ ਇਸ ਨਗਰ ਦਾ ਨਾਮ ਸਵਰਨਪੁਰ ਹੈ ਅਤੇ ਰਾਜੇ ਦਾ ਨਾਮ ਕਮਲ ਨੈਣ ਹੈ ਅਤੇ ਇੱਥੋਂ ਦਾ ਵਰਤਾਰਾ ਇਹ ਹੈ ਕਿ ਕਿਸੇ ਵੀ ਚੀਜ਼ ਦਾ ਕੋਈ ਮੁੱਲ ਭਾਵ ਨਹੀਂ ਕੀਤਾ ਜਾਂਦਾ। ਜੋ ਕਿਸੇ ਦਾ ਜੀਅ ਕਰਦਾ ਹੈ, ਉਹ ਇੱਥੋਂ ਆਪਣੀ ਮਰਜ਼ੀ ਦੀ ਚੀਜ਼ ਲੈ ਕੇ ਖਾ ਸਕਦਾ ਹੈ। ਤਾਂ ਮਰਦਾਨਾ ਉੱਥੋਂ 2.5 ਸੇਰ ਮਠਿਆਈ ਲੈ ਕੇ ਛਕ ਲੈਂਦਾ ਹੈ ਅਤੇ ਉਸ ਤੋਂ ਬਾਅਦ ਫਿਰ ਉਹ ਨਗਰ ਦੇਖਣ ਦੇ ਲਈ ਚਲਿਆ ਜਾਂਦਾ ਹੈ ਅਤੇ ਸਾਰਾ ਸ਼ਹਿਰ ਨਗਰ ਦੇਖਣ ਤੋਂ ਬਾਅਦ ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਆ ਜਾਂਦਾ ਹੈ ਅਤੇ ਆ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿਣ ਲੱਗਾ ਕਿ ਪਾਤਸ਼ਾਹ ਜੀ, ਅੱਜ ਤੋਂ ਪਹਿਲਾਂ ਅਸੀਂ ਇੱਦਾਂ ਦਾ ਸ਼ਹਿਰ ਨਗਰ ਕਦੇ ਨਹੀਂ ਵੇਖਿਆ। ਇੱਥੇ ਜੋ ਕੁਝ ਵੀ ਖਾਣਾ ਹੋਵੇ, ਸਭ ਕੁਝ ਮੁਫਤ ਵਿੱਚ ਮਿਲਦਾ ਹੈ, ਫ੍ਰੀ ਵਿੱਚ ਮਿਲਦਾ ਹੈ, ਕਿਸੇ ਵੀ ਚੀਜ਼ ਦੀ ਕੀਮਤ ਨਹੀਂ ਲਈ ਜਾਂਦੀ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਮਰਦਾਨਿਆ, ਚੰਗਾ ਹੋਇਆ ਤੇਰੇ ਮਨ ਭਾਉਂਦਾ ਤੈਨੂੰ ਸਭ ਕੁਝ ਮਿਲ ਗਿਆ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਭਾਈ ਮਰਦਾਨਾ ਪੁੱਛਣ ਲੱਗਾ ਕਿ ਪਾਤਸ਼ਾਹ ਜੀ, ਇੱਥੋਂ ਦੇ ਲੋਕ ਕੀ ਕਾਰੋਬਾਰ ਕਰਦੇ ਹਨ? ਇਹਨਾਂ ਕੋਲ ਇੰਨੇ ਅਮੋਲ ਪਦਾਰਥ ਹਨ ਅਤੇ ਰਾਤ ਦਿਨ ਹੱਸਦੇ ਖੇਡਦੇ ਰਹਿੰਦੇ ਹਨ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਮਰਦਾਨਿਆ, ਇਸ ਨਗਰ ਦੇ ਲੋਕ ਝੂਠ ਨਹੀਂ ਬੋਲਦੇ, ਬੜੇ ਸਤਸੰਗੀ ਹਨ, ਨਾ ਹੀ ਕੋਈ ਪਾਪ ਕਰਦਾ ਹੈ। ਇੱਥੋਂ ਦਾ ਰਾਜਾ ਬੜਾ ਨੇਕ ਦਿਲ ਹੈ ਅਤੇ ਇਸ ਰਾਜੇ ਦੇ ਅਧੀਨ ਵਿੱਚ 17 ਰਾਜੇ ਹਨ। ਤਾਂ ਭਾਈ ਮਰਦਾਨਾ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿਣ ਲੱਗਾ ਕਿ ਪਾਤਸ਼ਾਹ ਜੀ, ਜਿਹੜੀਆਂ ਤੁਸੀਂ ਇਹ ਹੈਰਾਨੀ ਵਾਲੀਆਂ ਗੱਲਾਂ ਦੱਸੀਆਂ ਹਨ, ਇਹ ਗੱਲਾਂ ਅਸੀਂ ਪਹਿਲਾਂ ਕਦੇ ਵੀ ਨਹੀਂ ਸੁਣੀਆਂ ਅਤੇ ਇਸ ਨਗਰ ਦੇ ਵਿੱਚ ਸਾਨੂੰ ਜ਼ਰੂਰ ਰੁਕਣਾ ਚਾਹੀਦਾ ਹੈ। ਜਗ੍ਹਾ ਵੀ ਬਹੁਤ ਸੁੰਦਰ ਹੈ ਅਤੇ ਭੋਜਨ ਵੀ ਬਣਿਆ ਬਣਾਇਆ ਮਿਲਦਾ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਮਰਦਾਨਿਆ, ਇਹ ਗੱਲ ਸਾਡੇ ਵੱਸ ਵਿੱਚ ਨਹੀਂ ਹੈ। ਜਿੱਧਰ ਕਰਤਾਰ ਸਾਨੂੰ ਲੈ ਜਾਵੇਗਾ, ਅਸੀਂ ਉੱਧਰ ਹੀ ਚਲੇ ਜਾਵਾਂਗੇ। ਸਾਧ ਸੰਗਤ ਜੀ, 7 ਦਿਨ ਤੱਕ ਗੁਰੂ ਨਾਨਕ ਪਾਤਸ਼ਾਹ ਜੀ ਇਸ ਨਗਰ ਦੇ ਵਿੱਚ ਹੀ ਰਹੇ ਅਤੇ ਮਰਦਾਨਾ ਨਗਰ ਦੇ ਵਿੱਚ ਚਲਿਆ ਜਾਂਦਾ, ਰੋਜ਼ ਪ੍ਰਸ਼ਾਦਾ ਛਕ ਕੇ ਆ ਜਾਂਦਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਆਪ ਜੀ ਕੋਲ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।